ਕਿਵੇਂ ਕਿਵੇਂ ਝੱਲੀਆਂ ਸੀ ਔਕੜਾਂ, ਕਿਵੇਂ ਕਿਵੇਂ ਝੱਲੀਆਂ ਸੀ ਔਕੜਾਂ, ਕਿਵੇਂ ਕਿਵੇਂ ਨਵੇਂ ਰਾਹ ਦੱਸ ਹੀ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ। ਸੰਘਣੀ ਸੀ ਜਾਤਾਂ ਵਾਲੇ ਬਹੁਤ ਹੀ ਗੰਦਲੇ, ਬੜੀਆਂ ਉਹ ਤਕਲੀਫਾਂ ਝੱਲ ਸੀ ਗਏ, ਬੜੀਆਂ ਤਕਲੀਫਾਂ ਝੱਲ ਸੀ ਗਏ। ਕੌਮ ਦੇ ਉਜਲੇ ਭਵਿੱਖ ਵਾਸਤੇ ਦੇ ਕੇ ਨਵਾਂ ਸਾਨੂੰ ਕੱਲ੍ਹ ਹੋ ਗਏ। ਸੰਵਿਧਾਨ ਵਿੱਚ ਹੱਕਾਂ ਵਾਲੀ ਗੱਲ ਕਰਕੇ, ਸੰਵਿਧਾਨ ਵਿੱਚ ਹੱਕਾਂ ਵਾਲੀ ਗੱਲ ਕਰਕੇ ਸਾਨੂੰ ਤਾਂ ਉਹ ਸਾਡੇ ਦਸ ਹੱਕ ਹੀ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ। ਅਨਪੜ੍ਹਤਾ ਹੈ ਵੱਡਾ ਪਾਪ, ਸੁਣ ਲਓ, ਕਿਵੇਂ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ, ਕਿਵੇਂ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ, ਕਿਵੇਂ ਪਤਾ ਲੱਗੂ ਇਤਿਹਾਸ ਕੀ ਸੀ, ਹੁਣੀਆਂ ਗੱਲਾਂ ਦੇ ਨਹੀਂ ਉਹ ਪਿੱਛੇ ਲੱਗਣਾ। ਪੜ੍ਹ ਕੇ ਕਿਤਾਬਾਂ ਵੇਖੋ ਕਿਵੇਂ ਬਾਬਾ ਸਾਹਿਬ, ਪੜ੍ਹ ਕੇ ਕਿਤਾਬਾਂ ਵੇਖੋ ਕਿਵੇਂ ਬਾਬਾ ਸਾਹਿਬ ਦਿਲਾਂ ਵਿੱਚੋਂ ਵਹਿਮ ਸਾਡੇ ਕੱਢ ਹੀ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ। ਅਰਵਿੰਦਰ ਬੈਠਾ ਨਵਾਂ ਸ਼ਹਿਰ ਵਿੱਚ ਲਿਖਦਾ, ਉਹ ਨਹੀਂ ਉਹ ਡਰਿਆ ਏ ਸੱਚ ਬੋਲਣੋਂ, ਉਹ ਨਹੀਂ ਉਹ ਡਰਿਆ ਏ ਬੋਲਣੋਂ। ਬੜੀਆਂ ਸੀ ਔਕੜਾਂ ਝੱਲੀਆਂ ਸਮਾਜ, ਆਕਾਸ਼ ਨਾ ਡਰਦਾ ਪਖੰਡ ਖੋਲਣੋਂ। ਸੋਚ ਉਹਦੀ ਸਭ ਤੋਂ ਨਿਆਰੀ ਬੜੀ ਡੂੰਘੀ, ਸੋਚ ਉਹਦੀ ਸਭ ਤੋਂ ਨਿਆਰੀ ਬੜੀ ਡੂੰਘੀ, ਗੁਲਾਮੀ ਵਾਲੇ ਬੰਦੇ ਉਹ ਤਾਂ ਵੱਢ ਹੀ ਗਏ ਸੀ। ਬਾਬਾ ਸਾਹਿਬ ਸ਼ੇਰ ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ ਸੀ। ਬਾਬਾ ਸਾਹਿਬ।
ਸਾਡੀ ਕੌਮ ਦੇ, ਸਾਡੇ ਲਈ ਉਹ ਨਵੇਂ ਇਤਿਹਾਸ ਛੱਡ ਗਏ।
ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਜੈ ਭੀਮ, ਜੈ।
ਐਡੀ ਨਾ ਕਰਿਓ, ਥੱਲੇ ਉੱਪਰ ਦੇਖਿਓ।
ਸੋਚ ਤੇ, ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭੀਮ।
ਲਾ ਦੇ, ਲਾ ਦੇ, ਹੋਰ ਲਾ ਦੇ ਯਾਰ, ਲਾ ਦੇ, ਕੋਈ ਲਾ ਦੇ ਯਾਰ ਹੁਣ।
ਭੀਮਾ, ਭੀਮਾ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ। ਅੱਜ ਬੜਾ ਹੀ ਖੁਸ਼ੀ ਦਾ ਦਿਨ ਆ ਕਿ ਜਿਵੇਂ ਕਿ ਕਈ ਸਾਲਾਂ ਤੋਂ ਸੋਚਦੇ ਆ ਰਹੇ ਸੀਗੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਔੜ ਦੇ ਵਿੱਚ ਸਟੈਚੂ ਲਗਾਉਣ ਦੇ ਲਈ, ਸੋ ਉਹ ਅੱਜ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡਾਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਜਿਹੜੀ ਮਨੋਕਾਮਨਾ ਪੂਰੀ ਹੋਈ ਆ। ਸੋ ਅਸੀਂ ਪੂਰੇ ਪਿੰਡਾਂ ਦੇ ਜਿੰਨੇ ਵੀ ਸਾਡੇ ਇੱਥੇ ਸੱਜਣ ਮਿੱਤਰ ਆਏ ਹੈਗੇ ਆ, ਸਾਡੇ ਔੜ ਔੜ ਦੇ ਵਿੱਚੋਂ ਸਾਡੇ ਜਿੰਨੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਛੋਟੇ ਵੀਰ ਇੱਥੇ ਪਹੁੰਚੇ ਹੈਗੇ ਆ, ਉਹਨਾਂ ਨੂੰ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਜੋ ਚੌਦਾਂ ਅਪ੍ਰੈਲ ਨੂੰ, ਯਾਨੀ ਕਿ ਕੱਲ੍ਹ ਨੂੰ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਆ ਰਿਹਾ, ਅਸੀਂ ਉਹਨਾਂ ਦੀ ਸਾਰੇ ਨਗਰ ਨੂੰ ਲੱਖ ਲੱਖ ਵਧਾਈ ਦਿੰਦੇ ਆ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਦਾ ਜਨਮ ਦਿਨ ਆਪਾਂ ਸਾਰੇ ਰਲ ਕੇ ਮਨਾ ਰਹੇ ਹਾਂ। ਬਾਬਾ ਸਾਹਿਬ ਉਹ ਸ਼ਖਸੀਅਤ ਹੈ, ਬਹੁਤ ਬਹੁਤ ਵੱਡੇ ਵਿਦਵਾਨ, ਜਿਨ੍ਹਾਂ ਨੇ ਨਾਰੀ ਨਾਰੀ ਸ਼ਕਤੀ ਦੇ ਲਈ ਬੜਾ ਸ- ਕੰਮ ਕੀਤਾ।
ਅੱਜ ਕੱਲ੍ਹ ਜਿਸ ਤਰ੍ਹਾਂ ਟ੍ਰੈਂਡ ਚੱਲ ਰਿਹਾ ਆ ਭਈ ਬਾਬਾ ਸਾਹਿਬ ਨੂੰ ਥੱਲੇ ਲਾਉਣ ਦੀ ਗੱਲ ਕਰਦੇ ਆ, ਉਹਦੇ ਸੰਵਿਧਾਨ ਨੂੰ ਨਹੀਂ ਮੰਨਦੇ। ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਇਹ ਹੰਭਲਾ ਮਾਰਨਾ ਚਾਹੀਦਾ ਆ। ਬਾਬਾ ਸਾਹਿਬ ਦੇ ਸੰਵਿਧਾਨ ਨੂੰ ਆਪਾਂ ਕੁਚਲ ਨਾ ਦੇਈਏ। ਜੋ ਅੱਜ ਕੱਲ੍ਹ ਹਾਲਾਤ 'ਚ ਟ੍ਰੈਂਡ ਚੱਲਦੇ ਆ, ਇਸ ਕਰਕੇ ਬਾਬਾ ਸਾਹਿਬ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਸਾਰੀ ਮਨੁੱਖਤਾ ਲਈ, ਨਾਰੀ ਜਾਤੀ ਲਈ ਸਭ ਤੋਂ ਵੱਧ ਸਾਰੀ ਆਪਣੀ ਉਮਰ ਸੰਘਰਸ਼ ਕਰਕੇ ਆਪਣਾ ਜਿਹੜਾ ਆ ਉਹਨੇ ਇਹ ਸਾਡੇ ਵਾਸਤੇ ਇਹ ਦਿਨ ਲੈ ਕੇ ਆਂਦਾ। ਆਪਾਂ ਇਸ ਕਰਕੇ ਸਾਰੇ ਰਲ ਕੇ ਅੱਜ ਉਹਨਾਂ ਨੂੰ ਆਪਾਂ ਖੁਸ਼ੀ ਦੇ ਪਲ ਜਿਹੜੇ ਆ ਉਹ ਆਪਾਂ ਮਹਿਸੂਸ ਕਰ ਰਹੇ ਹਾਂ। ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਘੁੰਮਦੇ ਫਿਰਦੇ ਹਾਂ, ਕੁਰਸੀਆਂ 'ਤੇ ਬੈਠੇ ਹਾਂ। ਉਹਨਾਂ ਦੀ ਬਦੌਲਤ ਹੀ ਸਦਕਾ ਆਪਾਂ ਚੰਗੇ ਚੰਗੇ ਉੱਚੇ ਅਹੁਦਿਆਂ 'ਤੇ ਬਿਰਾਜਮਾਨ।
ਪਿਆਰੇ ਸਾਥੀਓ, ਅੱਜ ਆਪਾਂ ਨੂੰ ਪਤਾ ਆ ਸਾਡੇ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਕੱਲ੍ਹ ਸਵੇਰੇ ਜਨਮ ਦਿਨ ਆ। ਉਹਦੇ ਸੰਬੰਧ ਵਿੱਚ ਅਸੀਂ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ, ਆਲੇ ਦੁਆਲੇ ਇਲਾਕੇ ਦੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਬਾਬਾ ਸਾਹਿਬ ਸਭ ਤੋਂ ਪੜ੍ਹੇ ਲਿਖੇ ਇਨਸਾਨ ਸਨ, ਜਿਨ੍ਹਾਂ ਨੇ ਸੰਵਿਧਾਨ, ਦੇਸ਼ ਦਾ ਸੰਵਿਧਾਨ ਲਿਖਿਆ। ਇਸ ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਬਰਾਬਰ ਦੀਆਂ ਸਾਥੀਓ ਸਹੂਲਤਾਂ ਦਿੱਤੀਆਂ। ਅਸੀਂ ਖੁਸ਼ੀ ਦੇ ਨਾਲ ਇਹ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਕੱਲ੍ਹ ਸਵੇਰੇ ਮਨਾ ਰਹੇ ਹਾਂ। ਅੱਜ ਜੋ ਸਾਡੀ ਬਹੁਤ ਸਾਲਾਂ ਤੋਂ ਸੀ ਤੇ ਮਨ ਦੇ ਵਿੱਚ, ਆਮ ਜਨਤਾ ਦੇ ਸੀ ਮਨ ਦੇ ਵਿੱਚ, ਬਾਬਾ ਸਾਹਿਬ ਦਾ ਸਟੈਚੂ ਜੋ ਅਸੀਂ ਦੋ ਸੜਕਾਂ ਦੇ ਉੱਪਰ ਚੌਂਕ ਬਾਬਾ ਸਿੰਘ ਸਾਹਿਬ ਦੇ ਨਾਂ ਤੇ ਬਣਾਉਣਾ ਚਾਹੁੰਦੇ ਸੀ, ਉਹ ਚੌਂਕ ਉਮੀਦ ਆ ਹੁਣ ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਸਟੈਚੂ ਬਣ ਕੇ ਤਿਆਰ ਹੋ ਕੇ ਆ ਗਿਆ। ਉਹ ਅਸੀਂ ਚੌਂਕ ਉੱਤੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਦੋ ਸੜਕਾਂ ਦੇ ਉੱਪਰ ਬਾਬਾ ਸਾਹਿਬ ਦੇ ਨਾਂ ਤੇ ਚੱਲੂਗਾ, ਅੰਬੇਡਕਰ ਚੌਂਕ ਦਾ ਨਾਂ ਰੱਖਿਆ ਜਾਊਗਾ। ਜੈ ਭੀਮ, ਜੈ ਭਾਰਤ।
ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਗਰੀਬਾਂ ਦੇ ਮਸੀਹਾ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਨਮ ਦਿਨ ਹੈ। ਮੈਂ ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ ਵਿੱਚ ਬਾਬਾ ਸਾਹਿਬ ਦੇ ਪੈਰੋਕਾਰ ਜੋ ਹਨ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਇੱਕ ਉਹ ਇਨਸਾਨ ਸੀਗੇ ਜਿਨ੍ਹਾਂ ਨੇ ਗਰੀਬਾਂ ਦੇ ਲਈ ਸਾਰੀ ਜ਼ਿੰਦਗੀ ਸੰਘਰਸ਼ ਕੀਤਾ ਔਰ ਗਰੀਬਾਂ ਨੂੰ ਬਰਾਬਰਤਾ ਦੇ ਹੱਕ ਦਿਵਾਏ। ਅੱਜ ਜੇ ਅਸੀਂ ਕੋਠੀਆਂ ਕਾਰਾਂ ਦੇ ਵਿੱਚ ਬੈਠੇ ਹਾਂ, ਕਾਰਾਂ ਵਿੱਚ ਫਿਰਦੇ ਹਾਂ, ਤਾਂ ਬਾਬਾ ਸਾਹਿਬ ਦੀ ਬਦੌਲਤ ਹੀ ਫਿਰਦੇ ਹਾਂ। ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਇਲਾਕੇ ਦੇ ਵਿੱਚ ਬਾਬਾ ਸਾਹਿਬ ਜੀ ਦਾ ਸਟੈਚੂ ਹੈ ਨਹੀਂ ਸੀ ਕੋਈ ਵੀ। ਸੋ ਔੜ ਦੀ ਕਮੇਟੀ ਔਰ ਬਾਕੀ ਨਗਰ, ਲਾਗੇ ਦੇ ਨਗਰ ਜਿੰਨੇ ਵੀ ਸੀਗੇ, ਸਾਰਿਆਂ ਨੇ ਇਹ ਸਲਾਹ ਕੀਤੀ ਕਿ ਔੜ ਦੇ ਵਿੱਚ ਸਟੈਚੂ ਲਾਇਆ ਜਾਵੇ। ਸੋ ਅੱਜ ਅਸੀਂ ਬਾਬਾ ਸਾਹਿਬ ਜੀ ਦਾ ਸਟੈਚੂ ਲੈ ਕੇ ਆਏ ਹਾਂ ਔਰ ਦੋ ਸੜਕਾਂ ਤੇ ਬਾਬਾ ਸਾਹਿਬ ਜੀ ਦਾ ਸਟੈਚੂ ਲਾ ਕੇ ਉਹਨਾਂ ਨੂੰ ਬਾਬਾ ਸਾਹਿਬ ਜੀ ਦੇ ਨਾਂ ਤੇ ਉਹ ਚੌਂਕ ਦਾ ਨਾਂ ਰੱਖਿਆ ਜਾਵੇਗਾ, ਡਾਕਟਰ ਬੀ ਆਰ ਅੰਬੇਡਕਰ ਚੌਂਕ। ਸੋ ਇਸ ਦੀ ਸਾਰੇ ਨਗਰ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਔਰ ਸਾਰਿਆਂ ਦਾ ਧੰਨਵਾਦ।
ਜੈ ਭੀਮ, ਜੈ ਭਾਰਤ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜੈ। ਸਾਰੇ ਮੋਹਤਬਾਰ ਸੱਜਣ, ਜਿੱਦਾਂ ਕਿ ਸਾਡੇ ਸੀਨੀਅਰ ਤੁਹਾਨੂੰ ਦੱਸ ਕੇ ਹਟੇ ਆ ਕਿ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਨਗਰ ਦੇ ਵਿੱਚ ਜੋ ਚੀਜ਼ ਅਸੀਂ ਕਾਫੀ ਸਮੇਂ ਤੋਂ ਸੋਚਦੇ ਆ ਰਹੇ ਸੀਗੇ, ਉਹ ਪੋਸੀਬਲ ਹੋ ਪਾਈ ਹੈ ਸਾਰੇ ਨਗਰ ਨਿਵਾਸੀਆਂ ਦੇ, ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਤੇ ਬੱਚਿਆਂ ਨੂੰ ਇਹ ਚੀਜ਼ ਬਾਰੇ ਨਹੀਂ ਜਾਣੂ ਹੋਣਗੇ, ਬੱਚੇ ਜਿਹੜੇ ਛੋਟੇ ਆ, ਇਹਨਾਂ ਨੂੰ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਨੂੰ ਸਮਝਾਈਏ ਕਿ ਬਾਬਾ ਸਾਹਿਬ ਕਿੱਦਾਂ ਦੀ ਸ਼ਖਸੀਅਤ ਸਨ, ਉਹਨਾਂ ਨੇ ਸਾਡੇ ਲਈ ਕੀ ਕੁਝ ਕੀਤਾ। ਜੇ ਅਸੀਂ ਅੱਜ ਕੋਠੀਆਂ ਕਾਰਾਂ ਤੇ ਸੋਹਣੇ ਕੱਪੜਿਆਂ ਪਰਸਨੈਲਿਟੀ ਦੇ ਵਿੱਚ ਘੁੰਮਦੇ ਹਾਂ, ਤਾਂ ਇਹ ਇਹਦਾ ਜੋ ਵੀ ਸਿਹਰਾ ਜਾਂਦਾ ਹੈ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਜਾਂਦਾ ਹੈ। ਸਾਡੀ ਜਾਤੀ ਦਾ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕੀ ਹਾਲ ਹੁੰਦਾ ਸੀਗਾ ਉਸ ਸਮਿਆਂ ਦੇ ਵਿੱਚ, ਤੇ ਅੱਜ ਜੇ ਅਸੀਂ ਸਿਰ ਚੁੱਕ ਕੇ ਇੱਥੇ ਸ਼ਾਨ ਨਾਲ ਖੜ੍ਹੇ ਹਾਂ ਤਾਂ ਇਹ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਬਦੌਲਤ ਖੜ੍ਹੇ ਹਾਂ। ਸੋ ਖਿਮਾ ਦੇ ਜਾਚਕ ਹਾਂ।
ਜੈ ਭੀਮ, ਜੈ ਭਾਰਤ। ਅੱਜ ਬੜਾ ਖੁਸ਼ੀ ਦਾ ਦਿਨ ਹੈਗਾ। ਅੱਜ ਔੜ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜੋ ਸਟੈਚੂ ਲੈ ਕੇ ਆਏ ਹੈਗੇ ਆ, ਸੋ ਅਸੀਂ ਪੂਰੇ ਔੜ ਬਲਾਕ ਦੇ ਜਿੰਨੇ ਵੀ ਪਿੰਡਾਂ ਨੇ ਸਾਡਾ ਇਸ ਸਟੈਚੂ ਲਗਾਉਣ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਕੱਲ੍ਹ ਨੂੰ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਆ ਰਿਹਾ, ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਨਾਲ ਦੀ ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਸਟੈਚੂ ਆਪਣੇ ਲੈ ਕੇ ਆਉਣ ਦੇ ਲਈ ਸਾਨੂੰ ਸਾਰੇ ਨਗਰਾਂ ਨੇ, ਸਾਡੇ ਸਾਰੇ ਪਿੰਡਾਂ ਨੇ, ਪੰਚਾਇਤਾਂ ਨੇ ਸਾਡਾ ਸਹਿਯੋਗ ਦਿੱਤਾ ਪੈਸੇ ਪੱਖੋਂ, ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਅਜੇ ਇਸ ਸਟੈਚੂ ਨੂੰ ਸਥਾਪਿਤ ਕਰਨ ਦੇ ਲਈ ਔੜ ਦੇ ਵਿੱਚ ਸਾਨੂੰ ਅਜੇ ਹੋਰ ਮਾਇਆ ਦੀ ਜ਼ਰੂਰਤ ਹੈਗੀ ਆ। ਸੋ ਜਿਹੜੇ ਵੀ ਦੇਸਾਂ ਵਿਦੇਸਾਂ ਵਿੱਚ ਬੈਠੇ ਹੋਏ ਵੀਰ ਭਰਾ ਸਾਡੇ ਔੜ ਬਲਾਕ ਦੇ ਵਿੱਚੋਂ, ਭਲਾ ਔੜ ਦੇ ਆ ਚਾਹੇ ਕੋਈ ਆਸੇ ਪਾਸੇ ਦੇ ਪਿੰਡਾਂ ਦੇ ਹੈਗੇ ਆ, ਸਾਡਾ ਅਜੇ ਕਾਫੀ ਖਰਚਾ ਆਉਣਾ ਹੈਗਾ ਸਟੈਚੂ ਨੂੰ ਸਥਾਪਿਤ ਕਰਨ ਦੇ ਲਈ। ਸੋ ਜ਼ਰੂਰ ਬੇਨਤੀ ਆ ਕਿ ਸਾਨੂੰ ਭੋਰਾ ਭੋਰਾ ਕਰਕੇ ਮਾਇਆ ਜ਼ਰੂਰ ਭੇਜੀ ਜਾਵੇ, ਕਿਉਂਕਿ ਸਾਨੂੰ ਮਾਇਆ ਦੀ ਜ਼ਰੂਰਤ ਪੈਣੀ ਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਬਦੌਲਤ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਸੋ ਸਾਨੂੰ ਮਾਇਆ ਦੀ ਜ਼ਰੂਰਤ ਹੈਗੀ ਆ। ਸੋ ਜ਼ਰੂਰ ਆਪਣਾ ਤਿਲ ਫੁੱਲ ਸਾਡੇ ਔੜ ਦੇ ਵਿੱਚ ਸਟੈਚੂ ਨੂੰ ਸਥਾਪਿਤ ਕਰਨ ਦੇ ਲਈ ਆਪਣਾ ਭੇਜਿਆ ਜਾਵੇ। ਔਰ ਸਾਨੂੰ ਇਹ ਗੱਲ ਹੈਗੀ ਆ, ਜੇਕਰ ਅਸੀਂ ਆਪਣਾ ਨੰਬਰ ਦੇ ਦਿੰਦੇ ਹਾਂ, ਕਿਸੇ ਵੀ ਵੀਰ ਭੈਣ ਭਰਾ ਨੇ ਸਾਨੂੰ ਇਸ ਦੇ ਲਈ ਮਾਇਆ ਸੇਵਾ ਭੇਜਣੀ ਆ, ਸੋ ਨੰਬਰ ਅਸੀਂ ਲਿਖਾ ਦਿੰਦੇ ਹਾਂ।
ਅਠਾਨਵੇਂ ਪੰਜ ਇਕਵੰਜਾ ਇਕਤਾਲੀ ਇੱਕ ਸਤਵੰਜਾ, ਅਠਾਨਵੇਂ ਪੰਜ ਇਕਵੰਜਾ ਇਕਤਾਲੀ ਇੱਕ ਸਤਵੰਜਾ ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਸੋ ਕਮੇਟੀ, ਨਗਰ ਪੰਚਾਇਤ ਸਾਰੀ ਸਾਡੇ ਨਾਲ ਮੌਜੂਦ ਹੈਗੀ ਆ। ਸੋ ਨੰਬਰ ਮੈਂ ਆਪਣਾ ਦੇ ਰਿਹਾ। ਸੋ ਬੇਨਤੀ ਆ ਕਿ ਨੰਬਰ ਤੇ ਮੈਨੂੰ ਬੋਲ ਕੇ ਦੱਸ ਦੇਣਾ ਕਿ ਅਸੀਂ ਇਹ ਫਲਾਣੇ ਪਿੰਡ ਤੋਂ ਇੰਨੀ ਸੇਵਾ ਭੇਜਦੇ ਆ। ਸੋ ਮੈਂ ਆਪਣੀ ਕਮੇਟੀ ਨੂੰ ਜ਼ਰੂਰ ਦੱਸ ਦੱਸ ਦੇਵਾਂਗਾ ਜੀ। ਜੈ ਭੀਮ, ਜੈ ਭਾਰਤ। ਕਬੂਲ ਕਰਨੀ ਜੀ ਸਾਡੀ ਬੇਨਤੀ, ਜ਼ਰੂਰ ਸਾਡੇ ਲਈ ਸੇਵਾ ਭੇਜਣੀ।